ਫਿਲੌਰ ਦੇ ਕਲਸੀ ਨਗਰ ਦੇ ਬਾਜ਼ਾਰ ਵਿੱਚ ਦੁਕਾਨਦਾਰਾਂ ਵੱਲੋਂ ਆਪੋ ਆਪਣੀਆਂ ਦੁਕਾਨਾਂ ਦੇ ਬਾਹਰ ਸਮਾਨ ਰੱਖ ਕੇ ਜੋ ਸੜਕ ਤੇ ਨਾਜਾਇਜ਼ ਕਬਜ਼ੇ ਕੀਤੇ ਹੋਏ ਸਨ, ਉਹਨਾਂ ਨਾਜਾਇਜ਼ ਕਬਜ਼ਿਆਂ ਨੂੰ ਹਟਾਉਣ ਲਈ ਨਗਰ ਕੌਂਸਲ ਵੱਲੋਂ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਨਗਰ ਕੌਂਸਲ ਦੀ ਟੀਮ ਵੱਲੋਂ ਸੈਂਟਰੀ ਇੰਸਪੈਕਟਰ ਨਰੇਸ਼ ਕੁਮਾਰ ਦੀ ਅਗਵਾਈ ਹੇਠ ਟੀਮ ਵੱਲੋਂ ਬਾਜ਼ਾਰਾਂ ਵਿੱਚ ਜਾ ਕੇ ਇਹਨਾਂ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ। ਇਸ ਮੌਕੇ ਸੈਂਟਰੀ ਇੰਸਪੈਕਟਰ ਨਰੇਸ਼ ਕੁਮਾਰ ਨੇ ਸਮੂਹ ਦੁਕਾਨਦਾਰਾਂ ਨੂੰ ਹਦਾਇਤ ਕੀਤੀ ਕਿ ਅਗਰ ਕਿਸੇ ਵੀ ਦੁਕਾਨਦਾਰ ਨੇ ਆਪੋ ਆਪਣੀ ਦੁਕਾਨ ਦਾ ਸਮਾਨ ਦੁਕਾਨ ਦੇ ਬਾਹਰ ਰੱਖਿਆ ਤਾਂ ਉਸ ਖਿਲਾਫ ਕਾਰਵਾਈ ਕਰਦਿਆਂ ਉਸ ਦਾ ਸਮਾਨ ਜ਼ਬਤ ਕਰ ਲਿਆ ਜਾਵੇਗਾ। ਉਹਨਾਂ ਨਾਲ ਹੀ ਕਿਹਾ ਕਿ ਉਹ- ਉਹਨਾਂ ਵੱਲੋਂ ਇਹ ਮੁਹਿੰਮ ਇਸੇ ਤਰ੍ਹਾਂ ਹੀ ਜਾਰੀ ਰੱਖੀ ਜਾਵੇਗੀ। ਉਹਨਾਂ ਸਮੂਹ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਉਹ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਉਹ ਨਗਰ ਕੌਂਸਲ ਨਾਲ ਪੂਰਨ ਸਹਿਯੋਗ ਕਰਨ ਤਾਂ ਜੋ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਫਿਲੌਰ ਤੋਂ ਨਵਰੰਗ ਚੈਨਲ ਲਈ ਸੁਸ਼ੀਲ ਅਹੂਜਾ ਦੀ ਰਿਪੋਰਟ।
ਸੈਕਟਰੀ ਸਾਹਿਬ, ਹਰ ਰੋਜ਼ ਦੀ ਤਰ੍ਹਾਂ ਤੁਸੀਂ ਫਿਲੌਰ ਵਿੱਚ ਜਿੱਥੇ ਦੁਕਾਨਦਾਰਾਂ ਨੇ ਨਜਾਇਜ਼ ਇਨਕਰੋਚਮੈਂਟ ਕੀਤੀ ਹੈ, ਦੁਕਾਨਾਂ ਦੇ ਸਾਹਮਣੇ ਪਾਸੇ ਸਮਾਨ ਰੱਖਿਆ, ਏਰੀਆ ਕੰਜਸਟਡ ਕੀਤਾ ਹੋਇਆ, ਅੱਜ ਤੁਸੀਂ ਕਲਸੀ ਨਗਰ ਵਿੱਚ ਤੁਸੀਂ ਕਾਰਵਾਈ ਕੀਤੀ ਹੈਗੀ ਹੈ। ਕੀ ਸਾਰਾ ਕੰਮ ਦਾ ਹੈਗਾ, ਕਿੰਨੇ ਕੁ ਏਰੀਆ ਤੁਸੀਂ ਇਨਕਰੋਚਮੈਂਟ ਤੋਂ ਛੁਡਵਾਇਆ ਹੈਗਾ?
ਸਰ, ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿੱਦਾਂ ਜਿੱਦਾਂ ਸਾਨੂੰ ਪਤਾ ਲੱਗਦਾ ਆ ਕਿ ਨ- ਸ਼ਹਿਰ ਦੇ ਵਿੱਚ ਇਨਕਰੋਚਮੈਂਟ ਹੋਈ ਆ, ਤੇ ਅਸੀਂ ਦੇਖਿਆ ਕਿ ਮੇਨ ਸ਼ਹਿਰ ਦੇ ਵਿੱਚ ਵੀ ਇੱਕ ਬਾਜ਼ਾਰ ਦਾ ਏਰੀਆ ਹੈ ਕਲਸੀ ਨਗਰ, ਜਿਹਦੇ ਵਿੱਚ ਲੋਕਾਂ ਲੋਕ ਕਾਫੀ ਇੱਥੋਂ ਸਮਾਨ ਲੈਂਦੇ ਆ। ਸਾਨੂੰ ਇੱਥੋਂ ਹੀ ਪਤਵੰਗਿਆਂ ਤੋਂ ਪਤਾ ਲੱਗਿਆ ਕਿ ਇੱਥੇ ਕਾਫੀ ਜਾਣੀ ਕਿ ਇਨਕਰੋਚਮੈਂਟ ਹੋਣ ਕਰਕੇ ਆਵੇ ਆਉਣ ਜਾਣ ਦੇ ਵਿੱਚ ਲੋਕਾਂ ਨੂੰ ਦਿੱਕਤ ਆ ਰਹੀ ਆ ਤੇ ਰਾਹਦਾਰੀਆਂ ਨੂੰ ਤੇ ਕੁਝ ਖਰੀਦਦਾਰਾਂ ਨੂੰ। ਇਸ ਕਰਕੇ ਅਸੀਂ ਇੱਥੇ ਇੱਕ ਸਰਕਾਰ ਦੀ ਹਦਾਇਤਾਂ ਨਾਲ ਕਾਰਵਾਈ ਕੀਤੀ ਆ। ਸਾਡੇ ਮਾਣਯੋਗ ਕਾਰਜਸਾਧਕ ਅਫਸਰ ਸ਼੍ਰੀ ਦੇਸਰਾਜ ਜੀ ਦੀ ਅਗਵਾਈ ਦੇ ਵਿੱਚ ਅਸੀਂ ਇੱਕ ਆਪਣਾ ਸਟਾਫ ਦੇ ਨਾਲ ਜਦੋਂ ਕਾਰਵਾਈ ਕੀਤੀ, ਦੇਖਿਆ, ਅਸੀਂ ਪਹਿਲ ਦੇ ਆਧਾਰ ਤੇ ਤਾਂ ਲੋਕਾਂ ਨੂੰ ਇਹ ਇੰਟੀਮੇਟ ਕੀਤਾ ਕਿ ਵੀ ਤੁਸੀਂ ਆਪਣਾ ਆਪਣਾ ਇੱਥੋਂ ਸਮਾਨ ਚੱਕ ਲਓ। ਕੁਛ ਉਹਨਾਂ ਦਾ ਇਦਾਂ ਦਾ ਕੀਮਤੀ ਸਮਾਨ ਸੀ ਜਿਹਦੇ ਵਿੱਚ ਜੇ ਅਸੀਂ ਉਹਨਾਂ ਦਾ ਸਮਾਨ ਚੱਕਦੇ ਹਾਂ ਤਾਂ ਉਹਨਾਂ ਦਾ ਨੁਕਸਾਨ ਹੋਣ ਦਾ ਡਰ ਲੱਗਦਾ, ਤੇ ਇਸ ਕਰਕੇ ਉਹਨਾਂ ਨੂੰ ਅਸੀਂ ਵਾਰਨਿੰਗ ਵੀ ਦਿੱਤੀ ਹੈ। ਕੁਛ ਸਮਾਨ ਜਿਹੜਾ ਸਾਨੂੰ ਲੱਗ ਰਿਹਾ ਸੀ ਕਿ ਬੇਜਾਨ ਪਿਆ ਹੋਇਆ, ਉਹ ਅਸੀਂ ਜ਼ਬਤ ਵੀ ਕੀਤਾ ਜੀ।
ਜਿ- ਜਿੱਦਾਂ ਕਈ ਦੁਕਾਨਦਾਰ ਬਹਿਸਬਾਜ਼ੀ ਕਰਦੇ ਹੈਗੇ ਆ, ਕੀਤੀ ਉਹਨੀ ਇਨਕਰੋਚਮੈਂਟ ਆ, ਕਹਿੰਦੀ ਸਾਡੀ ਜਗ੍ਹਾ ਹੈਗੀ ਆ, ਉਹਨਾਂ ਤੇ ਤੁਸੀਂ ਕੀ ਵਾਰੀ ਕਾਰਵਾਈ ਕਰਦੇ? ਇਹਨਾਂ ਥੜੀਆਂ ਬਾਹਰ ਕੱਢੀਆਂ, ਛੇ ਛੇ ਫੁੱਟ ਥੜੀ ਬਾਹਰ ਕੱਢੀ ਹੋਈ ਹੈ ਦੁਕਾਨ ਤੋਂ।
ਸਰ, ਹਾਂਜੀ, ਬਿਲਕੁਲ ਜੀ। ਉਹਦੇ ਸੰਬੰਧ ਵਿੱਚ ਜੀ ਸਾਡਾ ਵਰਕਸ ਬ੍ਰਾਂਚ ਜਿਹੜਾ ਹੈਗਾ ਆ, ਉਹਨਾਂ ਨੂੰ ਮੈਂ ਨਾਲ ਲੈ ਕੇ ਇਹਦੇ ਇਸ ਮਾਮਲੇ ਦੇ ਵਿੱਚ ਅਸੀਂ ਕਾਰਵਾਈ ਕਰਾਂਗੇ। ਉਹ ਅਸੀਂ ਕਨਫਰਮ ਕਰਾਂਗੇ ਕਿ ਇਹ ਜਿਹੜੀ ਇਨਕਰੋਚਮੈਂਟ ਇਹਨਾਂ ਨੇ ਕੀਤੀ ਹੋਈ ਆ, ਉਹ ਇਹਨਾਂ ਦੀ ਸ਼ਾਪ ਦੇ ਅੰਡਰ ਬਣਦੀ ਹੈ ਜਾਂ ਉਸ ਤੋਂ ਬਾਹਰ ਬਣਦੀ ਹੈ, ਤੇ ਜਿੱਦਾਂ ਤਾਂ ਇਹ ਕਾਰਵਾਈ ਸਾਨੂੰ ਲੱਗੇਗੀ, ਅਸੀਂ ਇਹ ਥੜੀਆਂ ਵੀ ਤੋੜਨ ਤੇ ਕਾਰਵਾਈ ਕਰਾਂਗੇ ਜੀ।
ਸਰ, ਕਿਸੇ ਦਾ ਚਲਾਨ ਵੀ ਤੁਸੀਂ ਕੀਤਾ ਹੈ?
ਸਰ ਜੀ, ਇਹਦੇ ਵਿੱਚ ਲੋਕਾਂ ਵੱਲੋਂ ਸਾਨੂੰ ਸਹਿਯੋਗ ਮਿਲਿਆ ਕਿ ਉਹਨਾਂ ਨੂੰ ਜਿੱਦਾਂ ਵੀ ਅਸੀਂ ਕਿਹਾ ਕਿ ਤੁਸੀਂ ਸਮਾਨ ਆਪਣਾ ਇੱਥੋਂ ਦੀ ਸਾਈਡ ਤੇ ਕਰ ਲਓ, ਉਹਨਾਂ ਨੇ ਸਹਿਯੋਗ ਦਿੱਤਾ ਕਿ ਅਸੀਂ ਥੋੜਾ ਟਾਈਮ ਦਿਓ, ਕਵਰ ਕਰ ਰਹੇ ਹਾਂ। ਉਸ ਤੋਂ ਬਾਅਦ ਅਸੀਂ ਫੇਰ ਰਾਊਂਡ ਲਾਵਾਂਗੇ। ਜੇ ਲ- ਉਹਨਾਂ ਵੱਲੋਂ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਲਿਖਤੀ ਤੇ ਅਨੁਸ਼ਾਸਨੀ ਚਲਾਨ ਵਾਲੀ ਕਾਰਵਾਈ ਕਰਾਂਗੇ ਜੀ।